ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਤੁਹਾਡਾ ਆਪਣਾ ਖੁਦ ਦਾ ਵਿਆਹ ਨਹੀਂ ਹੋ ਰਿਹਾ, ਤਾਂ ਜੇਕਰ ਤੁਸੀਂ ਇਹ ਉਪਾਅ ਸਾਡੇ ਦੱਸੇ ਅਨੁਸਾਰ ਕਰ ਲੈਂਦੇ ਹੋ ਤਾਂ 7 ਦਿਨਾਂ ਵਿੱਚ ਹੀ ਤੁਹਾਡਾ ਰਿਸ਼ਤਾ ਪੱਕਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਨੂੰ ਜ਼ਿੰਦਗੀ ਵਿੱਚ ਇਹੋ ਜਿਹੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਉਹ ਜੇਕਰ ਸਾਡੇ ਦੱਸੇ ਅਨੁਸਾਰ ਸ਼ਨੀਵਾਰ ਦੇ ਦਿਨ ਇਹ ਉਪਾਅ ਕਰ ਲੈਂਦੇ ਹੋ ਤਾਂ ਉਹਨਾਂ ਦਾ 7 ਦਿਨਾਂ ਵਿੱਚ ਹੀ ਰਿਸ਼ਤਾ ਪੱਕਾ ਹੋ ਜਾਵੇਗਾ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਕਿੰਨੇ ਸ਼ਨੀਵਾਰ ਕਰਨਾ ਹੈ ਤੇ ਕਿਵੇਂ, ਕਿਸ ਵਿਧੀ ਦੇ ਨਾਲ ਕਰਨਾ ਹੈ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਸ ਪ੍ਰਤੀ ਪੂਰੀ ਹੀ ਜਾਣਕਾਰੀ ਦੇਣ ਵਾਲੇ ਹਾਂ ਜੀ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਜਿਨ੍ਹਾਂ ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਇਸ ਵੀਡੀਓ ਨੂੰ ਆਪਣੇ ਉਹਨਾਂ ਦੋਸਤਾਂ, ਰਿਸ਼ਤੇਦਾਰਾਂ ਦੇ ਨਾਲ ਵੀ ਸ਼ੇਅਰ ਕਰ ਸਕਦੇ ਹਨ ਜਿਨ੍ਹਾਂ ਨੂੰ ਇਹੋ ਜਿਹੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਸਾਧ ਸੰਗਤ ਜੀ, ਸਾਰੇ ਹੀ ਭੈਣ ਭਰਾ ਜਾਣਦੇ ਹਨ ਕਿ ਅੱਜ ਦੇ ਸਮੇਂ ਵਿੱਚ ਪੈਸੇ ਨੂੰ ਲੈ ਕੇ ਬਹੁਤ ਹੀ ਵੱਡੀਆਂ ਸਮੱਸਿਆਵਾਂ ਬਣੀਆਂ ਹੋਈਆਂ ਹਨ ਕਿ ਸਾਡੇ ਕੋਲ ਤਾਂ ਪੈਸਾ ਨਹੀਂ ਜਾਂ ਸਾਡੇ ਘਰ ਵਿੱਚ ਪੈਸਾ ਟਿਕਦਾ ਨਹੀਂ। ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੋ ਅੱਜ ਕੱਲ੍ਹ ਦੇ ਵਿਆਹ ਵਿੱਚ ਦੇਰੀ ਵੀ ਹੋ ਰਹੀ ਹੁੰਦੀ ਹੈ ਨਾ, ਜਾਂ ਰਿਸ਼ਤਾ ਨਹੀਂ ਹੋ ਰਿਹਾ ਹੁੰਦਾ, ਜਾਂ ਮਨਚਾਹਾ ਰਿਸ਼ਤਾ ਨਹੀਂ ਹੁੰਦਾ ਕਿ ਜਿਹੋ ਜਿਹਾ ਅਸੀਂ ਵਰ ਲੱਭਦੇ ਹਾਂ ਜਾਂ ਕੰਨਿਆ ਲੱਭਦੇ ਹਾਂ, ਸਾਨੂੰ ਮਨਚਾਹਾ ਰਿਸ਼ਤਾ ਨਹੀਂ ਮਿਲਦਾ। ਇਹ ਸਮੱਸਿਆ ਤਾਂ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜਿਵੇਂ ਅਸੀਂ ਜਾਣਦੇ ਹਾਂ ਕਿ ਇੰਟਰਨੈਟ ਦਾ ਜ਼ਮਾਨਾ ਹੈ ਤੇ ਸਾਰੇ ਹੀ ਲੋਕ ਡਰਦੇ ਹਨ ਕਿ ਪਤਾ ਨਹੀਂ ਕਿਸੇ ਦਾ ਧੀ ਪੁੱਤ ਕਿੱਦਾਂ ਦਾ ਹੋਵੇਗਾ। ਰਿਸ਼ਤਾ ਕਰਨ ਦੇ ਵਿੱਚ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਇਸੇ ਹੀ ਕਰਕੇ ਰੁਕਾਵਟਾਂ ਆ ਰਹੀਆਂ ਹਨ। ਜਿਵੇਂ ਜਾਣਦੇ ਹਾਂ ਕਿ ਸਾਧ ਸੰਗਤ ਜੀ, ਕਈ ਲੋਕਾਂ ਦੀ ਚੰਗਾ ਰਿਸ਼ਤਾ ਲੱਭਦਿਆਂ ਲੱਭਦਿਆਂ ਹੀ ਉਮਰ ਹੋ ਜਾਂਦੀ ਹੈ, ਪਰ ਵਿਆਹ ਨਹੀਂ ਹੁੰਦਾ। ਰਿਸ਼ਤੇ ਆਉਂਦੇ ਹਨ ਤੇ ਕਈ ਵਾਰ ਪਤਾ ਨਹੀਂ ਕਿਹੜੀ ਵਿੱਚ ਮਾੜੀ ਮੁਸੀਬਤ ਆ ਜਾਂਦੀ ਹੈ ਕਿ ਨੇਪਰਾ ਨਹੀਂ ਚੜ੍ਹਦਾ। ਕੋਈ ਇਹ ਕਾਰਨ ਕਰਕੇ ਸਾਧ ਸੰਗਤ ਜੀ, ਇੱਕ ਮਾਤਾ ਪਿਤਾ ਪਰਿਵਾਰ ਦਾ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਰਿਸ਼ਤਾ ਕਿਉਂ ਲੇਟ ਹੋ ਰਿਹਾ ਹੈ, ਦੇਰੀ ਨਾਲ ਵਿਆਹ ਕਿਉਂ ਹੋ ਰਿਹਾ ਹੈ, ਪਤਾ ਨਹੀਂ ਇਸ ਵਿੱਚ ਘਾਟ ਹੋਵੇਗੀ, ਕਮੀ ਹੋਵੇਗੀ ਜਾਂ ਇੰਨਾ ਚਿਰ ਰਿਸ਼ਤਾ ਕਿਉਂ ਨਹੀਂ ਹੋਇਆ।
ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਪਰਿਵਾਰ ਦੇ ਵਿੱਚ ਮਾਤਾ ਪਿਤਾ ਜਿਹੜੇ ਹੁੰਦੇ ਹਨ, ਉਹਨਾਂ ਨੂੰ ਤਾਂ ਆਪਣੇ ਬੱਚਿਆਂ ਦੀ ਚਿੰਤਾ ਹੀ ਲੱਗੀ ਰਹਿੰਦੀ ਹੈ, ਉਹ ਫਿਰ ਜ਼ਿਆਦਾ ਹੀ ਪਰੇਸ਼ਾਨ ਰਹਿਣਾ ਸ਼ੁਰੂ ਕਰ ਦਿੰਦੇ ਹਨ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਕਈ ਇੱਦਾਂ ਦੇ ਵੀ ਭੈਣ ਭਰਾ ਹੁੰਦੇ ਹਨ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ, ਅਸੀਂ ਤਾਂ ਜੀ ਘਰ ਤੋਂ ਬਾਹਰ ਜਾਣਾ ਹੀ ਬੰਦ ਕਰ ਦਿੱਤਾ, ਜਿਵੇਂ ਕਿਸੇ ਪਾਰਟੀ ਫੰਕਸ਼ਨ ਤੇ ਭਾਵੇਂ ਵਿਆਹ ਹੋਵੇ ਤੇ ਕੁਝ ਵੀ ਅਸੀਂ ਨਹੀਂ ਜਾਂਦੇ। ਕਿਉਂਕਿ ਇਸ ਲਈ ਨਹੀਂ ਜਾਂਦੇ ਕਿਉਂਕਿ ਉੱਥੇ ਸਾਰਿਆਂ ਦਾ ਕਹਿਣਾ ਇਹੋ ਹੁੰਦਾ ਹੈ ਤੇ ਉਹ ਪੁੱਛ ਕੇ ਸਾਨੂੰ ਇੱਕੋ ਹੀ ਸਵਾਲ ਕਰਦੇ ਹਨ, ਤੁਹਾਡੀ ਉਮਰ ਹੋ ਗਈ ਹੈ, ਵਿਆਹ ਕਰਵਾ ਲਓ। ਤਾਂ ਸਾਧ ਸੰਗਤ ਜੀ, ਜਿਹੜੀ ਚੀਜ਼ ਨੂੰ ਲੈ ਕੇ ਫਿਰ ਜਿਹੜੇ ਬੱਚੇ ਹੁੰਦੇ ਹਨ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਹੁੰਦਾ, ਉਹ ਡਿਪਰੈਸ਼ਨ ਵਿੱਚ ਰਹਿਣ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਸਾਧ ਸੰਗਤ ਜੀ, 90% ਜੋ ਰਿਸ਼ਤੇ ਨਹੀਂ ਹੁੰਦੇ, ਵਿਆਹ ਨਹੀਂ ਹੁੰਦੇ, ਇਸ ਚੀਜ਼ ਦਾ ਇੱਕ ਹੀ ਮੁੱਖ ਵੱਡਾ ਕਾਰਨ ਹੁੰਦਾ ਹੈ, ਉਹ ਹੁੰਦਾ ਹੈ ਜੀ ਸ਼ਨੀ ਦੇਵ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ, ਉਸ ਉਪਾਅ ਨੂੰ ਤੁਸੀਂ ਸਿਰਫ ਤੇ ਸਿਰਫ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਪੂਰੇ ਧਿਆਨ ਨਾਲ ਕਰਦੇ ਹੋ ਤੇ 7 ਦਿਨਾਂ ਦੇ ਵਿੱਚ ਤੁਹਾਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ, ਜਾਂ ਫਿਰ ਤੁਹਾਨੂੰ ਜਿਹੜੇ ਰਿਸ਼ਤੇ ਨਹੀਂ ਸਨ ਨੇਪਰੇ ਚੜ੍ਹ ਰਹੇ, ਉਹ ਵੀ ਨੇਪਰੇ ਚੜ੍ਹ ਜਾਣਗੇ, ਭਾਵ ਕਿ ਸਿਰੇ ਚੜ੍ਹ ਜਾਣਗੇ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਧਿਆਨ ਦੇ ਨਾਲ, ਸ਼ਰਧਾ ਤੇ ਵਿਸ਼ਵਾਸ ਨਾਲ ਕਰੋਗੇ ਤਾਂ ਤੁਹਾਨੂੰ ਜ਼ਰੂਰ ਇਸ ਦਾ ਫਲ ਪ੍ਰਾਪਤ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਦੋਂ ਕਰਨਾ ਹੈ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿਆਹ ਦੇ ਵਿੱਚ ਅੱਜ ਫਿਰ ਰਿਸ਼ਤਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਧ ਸੰਗਤ ਜੀ ਸ਼ਨੀ ਦੇਵ ਹੀ ਕਰਕੇ ਆਉਂਦੀ ਹੈ। ਸੰਗਤ ਜੀ, ਸ਼ਨੀ ਦੇਵ ਦੇ ਅਸ਼ੁਭ ਪ੍ਰਭਾਵਾਂ ਨੂੰ ਸ਼ਾਂਤ ਕਰਨ ਦੇ ਲਈ ਇਹ ਤੁਸੀਂ 8 ਦਿਨ ਦਾ ਸ਼ਨੀਵਾਰ ਦਿਨ ਦਾ ਬਹੁਤ ਹੀ ਪੱਕਾ ਤੇ ਸਿੰਪਲ ਘਰੇਲੂ ਉਪਾਅ ਕਰ ਸਕਦੇ ਹੋ। ਇਹ ਕੋਈ ਉਪਾਅ ਆਮ ਨਹੀਂ ਹੈ। ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਨੂੰ ਬਹੁਤ ਹੀ ਜਲਦੀ ਵਧੀਆ ਤੇ ਸ਼ਕਤੀਸ਼ਾਲੀ ਉਪਾਅ ਸਾਬਿਤ ਹੋ ਜਾਵੇਗਾ। ਤੁਹਾਡਾ ਰਿਸ਼ਤਾ ਪੱਕੇ ਤੌਰ ਤੇ ਤੈਅ ਹੋ ਜਾਵੇਗਾ। ਇਸ ਲਈ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ। ਇਸ ਉਪਾਅ ਨੂੰ ਤੁਸੀਂ 8 ਦਿਨ ਲਗਾਤਾਰ ਕਰਨਾ ਹੈ ਬਿਨਾਂ ਨਾਗਾ ਪਾਏ। ਇਸ ਉਪਾਅ ਨੂੰ ਤੁਸੀਂ ਸ਼ੁਰੂ ਕਰਨਾ ਹੈ ਸ਼ਨੀਵਾਰ ਦੇ ਦਿਨ ਨੂੰ। ਇਸ ਉਪਾਅ ਨੂੰ ਸਾਧ ਸੰਗਤ ਜੀ ਕਿਸ ਸਮੇਂ ਕਰਨਾ ਹੈ? ਸ਼ਨੀਵਾਰ ਦੇ ਦਿਨ ਜਦੋਂ ਸੂਰਜ ਛਿਪ ਜਾਂਦਾ ਹੈ ਨਾ, ਸੂਰਜ ਛਿਪਣ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਪਰ ਉਸ ਤੋਂ ਪਹਿਲਾਂ ਸਾਧ ਸੰਗਤ ਜੀ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ, ਭਾਵ ਕਿ ਧੁੱਪ ਵਗੈਰਾ ਦੇ ਵਿੱਚ ਨਹੀਂ ਕਰਨਾ। ਇਸ ਉਪਾਅ ਨੂੰ ਕਰਨ ਦੇ ਸਮੇਂ ਸਾਧ ਸੰਗਤ ਜੀ ਸੂਰਜ ਛਿਪਣ ਤੋਂ ਬਾਅਦ ਤੁਸੀਂ ਇਸ਼ਨਾਨ ਕਰਨਾ ਹੈ, ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਜੋ ਆਟਾ ਲੈਣਾ ਹੈ, ਉਸ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਪਾ ਲੈਣੇ ਹਨ, ਉਸ ਨੂੰ ਆਟੇ 'ਚ ਮਿਲਾ ਲੈਣਾ ਹੈ। ਇਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ, ਇਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸਰ੍ਹੋਂ ਦਾ ਤੇਲ ਪਾਓ। ਪਾਣੀ ਪਾ ਕੇ ਇਸ ਦਾ ਇੱਕ ਵਧੀਆ ਤਰੀਕੇ ਦੇ ਨਾਲ ਤੁਸੀਂ ਆਟਾ ਗੁੰਨ ਲੈਣਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਸੀਂ ਆਟਾ ਗੁੰਨ ਲੈਂਦੇ ਹੋ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦੀ ਚੰਗੀ ਤਰ੍ਹਾਂ ਤੁਸੀਂ ਇੱਕ ਵਧੀਆ ਜਿਹੀ ਮੋਟੀ ਸਾਰੀ ਰੋਟੀ ਬਣਾ ਲੈਣੀ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹਾਂ, ਉਸ ਤੋਂ ਤੁਸੀਂ ਥੋੜ੍ਹੀ ਜਿਹੀ ਮੋਟੀ ਰੋਟੀ ਬਣਾਉਣੀ ਹੈ। ਉਸ ਦੇ ਉੱਪਰ ਸਾਧ ਸੰਗਤ ਜੀ ਸ਼ੱਕਰ ਜਾਂ ਗੁੜ ਲਗਾ ਕੇ ਜਿਹੜੀ ਤੁਸੀਂ ਰੋਟੀ ਬਣਾਈ ਹੈ, ਇਹ ਤੁਸੀਂ ਗੁੜ ਤੇ ਸ਼ੱਕਰ ਲਗਾ ਕੇ ਕਿਸੇ ਮੱਝ ਨੂੰ ਖਵਾ ਦੇਣੀ ਹੈ। ਤੇ ਸਾਧ ਸੰਗਤ ਜੀ, ਇਹ ਉਪਾਅ ਹਰ ਰੋਜ਼ ਤੁਸੀਂ 8 ਦਿਨ ਲਗਾਤਾਰ ਕਰਨਾ ਹੈ। ਸ਼ਨੀਵਾਰ ਤੇ ਸ਼ਨੀਵਾਰ ਸੂਰਜ ਛਿਪਣ ਤੋਂ ਬਾਅਦ ਸ਼ੁਰੂ ਕਰ ਦੇਣਾ ਹੈ ਇਸ ਉਪਾਅ ਨੂੰ। ਤੇ ਸਾਧ ਸੰਗਤ ਜੀ, ਜਿਵੇਂ ਕੋਈ ਭੈਣ ਭਰਾ ਹਨ ਜਿਹੜੇ ਉਹ ਕਹਿਣਗੇ ਕਿ ਸਾਨੂੰ ਆਟਾ ਨਹੀਂ ਗੁੰਨਣਾ ਆਉਂਦਾ, ਜਿਵੇਂ ਕਿ ਲੜਕੀਆਂ ਨੂੰ ਕਈ ਵਾਰ ਆਟਾ ਨਹੀਂ ਗੁੰਨਣਾ ਆਉਂਦਾ ਹੁੰਦਾ, ਤਾਂ ਉਹਨਾਂ ਦੇ ਜਿਹੜੇ ਮਾਤਾ ਜੀ ਹਨ ਉਹ ਉਹਨਾਂ ਨੂੰ ਆਟਾ ਇਹ ਵਾਲਾ ਗੁੰਨ ਕੇ ਦੇ ਸਕਦੇ ਹਨ, ਰੋਟੀ ਬਣਾ ਕੇ ਦੇ ਸਕਦੇ ਹਨ। ਪਰ ਜੋ ਰੋਟੀ ਹੈ ਸਾਧ ਸੰਗਤ ਜੀ ਮੱਝ ਨੂੰ ਪਾ ਕੇ ਆਉਣੀ ਹੈ, ਉਹ ਉਸੇ ਹੀ ਲੜਕਾ ਜਾਂ ਲੜਕੇ ਨੇ ਹੀ ਪਾ ਕੇ ਆਉਣੀ ਹੈ ਜਿਸ ਦਾ ਵਿਆਹ ਨਹੀਂ ਹੋ ਰਿਹਾ, ਜਿਸ ਦੇ ਵਿਆਹ ਵਿੱਚ ਲਗਾਤਾਰ ਰੁਕਾਵਟਾਂ ਆ ਰਹੀਆਂ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਤਾਂ ਕੋਈ ਵੀ ਕਰ ਸਕਦਾ ਹੈ, ਭਾਵੇਂ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ। ਸਾਧ ਸੰਗਤ ਜੀ, ਜੇ ਲੜਕੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲੜਕਾ ਆਪਣੇ ਹੱਥ ਨਾਲ ਹੀ ਮੱਝ ਨੂੰ ਇਹ ਰੋਟੀ ਖਵਾਵੇਗਾ। ਤੇ ਸਾਧ ਸੰਗਤ ਜੀ, ਤੁਸੀਂ ਹਰ ਰੋਜ਼ ਸੂਰਜ ਛਿਪਣ ਤੋਂ ਬਾਅਦ ਹੀ ਇਸ ਉਪਾਅ ਨੂੰ ਕਰਨਾ ਹੈ। ਹੁਣ ਕਈ ਭੈਣ ਭਰਾ ਸੋਚਣਗੇ ਕਿ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਸੂਰਜ ਜਦੋਂ ਛਿਪ ਜਾਂਦਾ ਹੈ ਤਾਪਮਾਨ ਠੰਡਾ ਹੋ ਜਾਂਦਾ ਹੈ, ਭਾਵ ਕਿ ਕਈ ਵਾਰ ਵੱਧ ਵੀ ਜਾਂਦਾ ਹੈ। ਇਸ ਨੂੰ ਪਾਉਣ ਦੇ ਨਾਲ ਇਹਨਾਂ ਦੇ ਵਿਆਹ ਵਿੱਚ ਸ਼ਨੀ ਦੇਵ ਦੇ ਅਸ਼ੁਭ ਪ੍ਰਭਾਵ ਜਿਹੜੇ ਹਨ, ਜਿਹੜੀ ਵੀ ਕੋਈ ਪ੍ਰੋਬਲਮ ਆ ਰਹੀ ਸੀ, ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇੱਕਦਮ ਹੀ ਇਹੋ ਜਿਹੀ ਚਿੰਤਾ ਤੁਹਾਡੀ ਦੂਰ ਹੋ ਜਾਵੇਗੀ। ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ 7 ਦਿਨਾਂ ਦੇ ਵਿੱਚ ਹੀ ਪੱਕਾ ਹੋ ਜਾਵੇਗਾ ਜਾਂ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਫਿਰ ਇਹ 8 ਦਿਨਾਂ ਦੇ ਵਿੱਚ ਰਿਸ਼ਤਾ ਹੋਣਾ ਤੈਅ ਹੋ ਜਾਵੇਗਾ। ਬਹੁਤ ਹੀ ਸਾਧ ਸੰਗਤ ਜੀ, ਇਹ ਸੌਖਾ ਤੇ ਸਰਲ ਜਿਹਾ ਉਪਾਅ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸੂਰਜ ਛਿਪਣ ਤੋਂ ਬਾਅਦ ਹੀ ਤੁਸੀਂ ਨਹਾ ਧੋ ਕੇ ਥੋੜ੍ਹਾ ਜਿਹਾ ਜੌਂ ਦਾ ਆਟਾ ਲੈਣਾ ਹੈ, ਉਸ ਦੇ ਵਿੱਚ ਫਿਰ ਥੋੜ੍ਹੇ ਜਿਹੇ ਕਾਲੇ ਤਿਲ ਮਿਲਾਉਣੇ ਹਨ, ਫਿਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਉਸ ਨੂੰ ਮਿਕਸ ਕਰਕੇ ਪਾਣੀ ਦੇ ਨਾਲ ਆਟਾ ਗੁੰਨ ਕੇ ਆਟੇ ਦੀ ਤੁਸੀਂ ਮੋਟੀ ਜਿਹੀ ਰੋਟੀ ਬਣਾ ਕੇ ਉਹਦੇ 'ਤੇ ਸ਼ੱਕਰ ਜਾਂ ਗੁੜ ਲਗਾ ਲਓ ਤੇ ਮੱਝ ਨੂੰ ਤੁਸੀਂ ਖਵਾ ਦਿਓ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਕਿਸੇ ਵੀ ਭੈਣ ਭਰਾ ਨੂੰ ਲੱਗਦਾ ਹੈ ਕਿ ਮੇਰੇ ਤੇ ਕਿਸੇ ਨੇ ਕੁਝ ਕੀਤਾ ਹੋਇਆ ਹੋਇਆ ਕਿ ਇਸ ਦਾ ਰਿਸ਼ਤਾ ਨਾ ਹੋ ਜਾਵੇ, ਭਾਵੇਂ ਸਾਧ ਸੰਗਤ ਜੀ ਕਿਸੇ ਵੀ ਪ੍ਰੋਬਲਮ ਦੇ ਕਰਕੇ ਉਮਰ ਹੋ ਗਈ ਹੈ, ਕਿਸੇ ਵੀ ਤਰੀਕੇ ਨਾਲ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਫਿਰ ਤੁਹਾਡੇ ਤੇ ਕੋਈ ਰਾਹੂ ਤੇ ਕੇਤੂ ਦਾ ਕੋਈ ਵੀ ਮਾੜਾ ਸਮਾਂ ਚੱਲ ਰਿਹਾ ਹੋਵੇ, ਦੂਰ ਹੋ ਜਾਵੇਗਾ।
ਤੁਹਾਡੀ ਮੁਸ਼ਕਿਲ ਜਿਹੜੀ ਹੈ ਦੂਰ ਹੋ ਜਾਵੇਗੀ। ਉਸ ਦੇ ਨਾਲ ਨਾਲ ਸਾਧ ਸੰਗਤ ਜੀ, ਇਸ ਉਪਾਅ ਦਾ ਫਲ ਜਿਹੜਾ ਹੈ ਤੁਹਾਨੂੰ ਵਧੇਰੇ ਮਿਲ ਜਾਵੇਗਾ, ਜੇਕਰ ਤੁਸੀਂ ਇਸ ਨੂੰ ਆਪਣੀ ਭਾਵਨਾ ਦੇ ਨਾਲ ਕਰੋਗੇ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਸ਼ਨੀ ਦੇਵਤਾ ਦਾ ਜੋ ਵੀ ਤਾਪਮਾਨ ਹੈ ਬਿਲਕੁਲ ਸ਼ਾਂਤ ਹੋ ਜਾਵੇਗਾ। ਇਹੀ ਸਾਧ ਸੰਗਤ ਜੀ ਸ਼ਨੀਵਾਰ ਨੂੰ ਕਰਨ ਵਾਲਾ ਬੜਾ ਹੀ ਸੌਖਾ ਤੇ ਸਰਲ ਉਪਾਅ ਹੈ, ਜਿਸ ਦੇ ਨਾਲ ਭਾਵੇਂ ਲੜਕਾ ਹੈ ਤੇ ਭਾਵੇਂ ਲੜਕੀ, ਉਸ ਦੇ ਰਿਸ਼ਤੇ ਆਉਣੇ ਤੈਅ ਹੋ ਜਾਣਗੇ। ਇਹ ਜੇਕਰ ਰਿਸ਼ਤਾ ਤੁਹਾਡਾ ਕੋਈ ਸਿਰੇ ਨਹੀਂ ਚੜ੍ਹ ਰਿਹਾ ਤਾਂ ਇਸ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਵੀ ਹੁਣ ਅੰਤ ਹੋ ਜਾਵੇਗਾ। ਸਾਧ ਸੰਗਤ ਜੀ, ਮੱਝ ਨੂੰ ਪਾਉਣ ਦੇ ਨਾਲ ਹੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਜਾਵੇਗਾ। ਜਿਨ੍ਹਾਂ ਦੇ ਕਾਫੀ ਲੰਮੇ ਸਮੇਂ ਤੋਂ ਰਿਸ਼ਤੇ ਤੈਅ ਨਹੀਂ ਸੀ ਹੋ ਰਹੇ, ਤਾਂ ਉਹਨਾਂ ਨੂੰ ਵੀ ਬਹੁਤ ਵਧੀਆ ਪਰਿਵਾਰ ਦੇ ਵਿੱਚ ਰਿਸ਼ਤਾ ਤੈਅ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ, ਕਿਉਂਕਿ ਇਹ ਕਿਸੇ ਭੈਣ ਭਰਾ ਦੇ ਵੱਲੋਂ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਗਈ ਸੀ ਕਿ ਉਹਨਾਂ ਨੂੰ ਵੀ ਇਹੋ ਜਿਹੀ ਪਰੇਸ਼ਾਨੀ ਦਾ ਸਾਹਮਣਾ ਕਾਫੀ ਦੇਰ ਕਰਨਾ ਪਿਆ ਸੀ, ਪਰ ਜਦੋਂ ਹੀ ਉਹਨਾਂ ਨੇ ਇਸ ਉਪਾਅ ਨੂੰ ਕਰ ਲਿਆ ਤਾਂ ਉਹਨਾਂ ਦਾ ਰਿਸ਼ਤਾ ਤੈਅ ਹੋ ਚੁੱਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।